ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਖਾਲਸਾ ਜੀ, ਵਾਹਿ ਖਾਲਸਾ ਵਾਹਿ ਫਤਿਹ। ਕਿਵੇਂ ਹੋ? ਕਿਹੜਾ ਪਿੰਡ ਆ ਤੁਹਾਡਾ? ਉੱਠ ਕੇ ਬੈਠ, ਉੱਠ ਕੇ ਖੜਾ ਹੋ, ਆ ਜਾ ਇੱਧਰ ਆ ਜਾ। ਖਾਲਸਾ ਜੀ, ਕਿਹੜਾ ਪਿੰਡ ਆ ਤੁਹਾਡਾ?
ਹਾਂਜੀ, ਜੈਤੋ ਦਾ ਰਹਿਣ ਵਾਲਾ।
ਪਿੰਡ ਕਿਹੜਾ ਤੁਹਾਡਾ? ਜੈਤੋ ਦਾ? ਹਾਂ, ਤੇ ਹੁਣ ਕਿਹੜੇ ਪਿੰਡੋਂ ਆਏ ਹੋ ਤੁਸੀਂ?
ਮੈਨੂੰ ਖਾਸ ਮੈਨੂੰ ਖੱਤਾ ਦੇ ਆਪਣੀ ਖਾਲਸਾ ਨਹੀਂ ਸੀਗੀ, ਪਹਿਲਾਂ ਰਿਵੋਲਵਰ ਸੀਗਾ ਮੈਂ ਦਾ ਗੁਰਦੁਆਰਾ ਅੜੀਸਰ ਸਾਹਿਬ। ਮੈਂ ਪਹਿਲਾਂ ਇਹਨਾਂ ਨਾਲ ਦੋ ਹਜ਼ਾਰ ਸੱਤ ਤੋਂ ਜੁ- ਜੁੜਿਆ ਹੋਇਆ ਜੀ ਇਹਨਾਂ ਨਾਲ।
ਕਿੰਨਾ ਨਾ ਤੁਹਾਡਾ ਹੰਡਿਆਏ ਤੋਂ ਪਿੰਡ ਆ? ਹੰਡਿਆਇਆ
ਨਹੀਂ ਤਾਂ ਇਹ ਲਿਖਿਆ ਹੋਇਆ ਆ, ਉਹ ਮੇਰਾ ਸੁੰਦਰ ਨਗਰ ਦਾ ਜਨਮ ਆ, ਮੈਟਰਨ ਗਵਰਨਮੈਂਟ ਹਸਪਤਾਲ।
ਹੂੰ। ਤੇ ਤਲਵੰਡੀ ਮੱਝੂ ਕੀ, ਜ਼ਿਲ੍ਹਾ ਬਰਨਾਲਾ, ਗੁਰੂ ਘਰ ਦੇ ਕੋਲ ਉੱਥੇ ਰਹਿੰਦਾ ਸੀ ਤੂੰ?
ਗਲਤ ਲਿਖਿਆ ਹੋਇਆ ਗੁਰੂ। ਇਹ ਸਰਾਏ ਮੱਲਿਆਂ ਪੁਰਾਣਾ ਮੱਲਿਆਂ ਨਗਰ ਆ ਜਿਹੜਾ, ਇਹਦਾ ਨਗਰ ਸਰਾਏ ਨਗਰ ਹੁੰਦਾ ਸੀ, ਕਿਉਂਕਿ ਇਹ ਥ੍ਰੀਵੇਂ ਸਿਸਟਮ 'ਚ ਬਣਿਆ ਹੋਇਆ ਸੀਗਾ। ਇੱਕ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹਰਸਿਮਰਤ ਕੇਂਦਰ ਤੋਂ ਹਰਸਿਮਰਤ ਕੌਰ ਬਾਦਲ ਉਪ ਮੰਤਰੀ ਸੁੱਖ ਮੰਤ ਇਹਨਾਂ ਦਾ ਓਮ ਓਮ ਜੱਟ ਖੱਟਰ ਸਰਕਾਰ ਹੁੰਦੀ ਸੀਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਗੁਰੂ ਦਾ ਸਿੱਖ ਅੰਮ੍ਰਿਤਧਾਰੀ ਸਿੰਘ ਬਾਣੇ ਦੇ ਵਿੱਚ ਤੁਹਾਡੇ ਸਾਹਮਣੇ ਵੀਰ ਜਿਹੜਾ ਖੜਾ, ਇਹ ਵੀਰ ਦਾ ਨਾਮ ਆ ਮਨਪ੍ਰੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਮਾਤਾ ਦਾ ਨਾਮ ਮਹਿੰਦਰ ਕੌਰ ਆ। ਉਮਰ ਬਾਈ ਦੀ ਸਤਾਈ ਅਠਾਈ ਸਾਲ ਲੱਗ ਹੈਗੀ ਆ ਤੇ ਹੰਡਿਆਇਆ ਪਿੰਡ ਆ ਬਾਈ ਦਾ, ਜ਼ਿਲ੍ਹਾ ਬਰਨਾਲਾ। ਤੇ ਬਾਈ ਦਾ ਜਿਹੜਾ ਜਿੱਥੋਂ ਸਾਨੂੰ ਮਿਲਿਆ ਵੀਰਾ, ਇਹ ਹੈਗਾ ਤਲਵੰਡੀ ਮੱਝੂ ਕੀ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ। ਉੱਥੇ ਗੁਰੂ ਘਰ ਦੇ ਕੋਲ ਬਾਈ ਪਿਆ ਸੀ, ਕਈ ਦਿਨਾਂ ਤੋਂ ਉੱਥੇ ਰਹਿ ਰਿਹਾ ਸੀ। ਹਾਲਾਤ ਕਾਫੀ ਮਾੜੇ ਸੀ। ਪਿੰਡ ਵਾਲੇ ਵੀਰਾਂ ਨੇ ਰਲ ਕੇ ਉਪਰਾਲਾ ਕੀਤਾ। ਸਾਡੇ ਨਾਲ ਨੂਰਾ ਵਾ ਵੀਰ ਸਾਡੀ ਉਧਰ ਜ਼ਮੀਨ ਆ, ਉਹ ਮਾਮਲੇ ਤੇ ਵਾਹੁੰਦਾ ਵੀਰਾ ਪਿਛਲੇ ਕਈ ਸਾਲਾਂ ਤੋਂ। ਤੇ ਉਹ ਨੂਰੇ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਬਾਈ ਅਸੀਂ ਇੱਕ ਬੰਦਾ ਲੈ ਕੇ ਆ ਰਹੇ ਹਾਂ। ਉੱਥੋਂ ਦੇ ਪਿੰਡ ਦੇ ਸਰਪੰਚ ਅੰਮ੍ਰਿਤਪਾਲ ਸਿੰਘ, ਸਰੋਵਰ ਸਿੰਘ, ਹਰਨੂਰ ਸਿੰਘ, ਸੁਖਚੈਨ ਸਿੰਘ, ਸੰਦੀਪ ਸਿੰਘ ਤੇ ਜਗਜੀਤ ਸਿੰਘ ਤੇ ਗੁਰਜੰਟ ਸਿੰਘ, ਇਹ ਵੀਰ ਇੱਥੇ ਬਾਈ ਨੂੰ ਛੱਡ ਕੇ ਗਏ ਆ ਸਾਡੇ ਕੋਲੇ, ਜਿਵੇਂ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ।
ਅੰਮ੍ਰਿਤਪਾਲ ਸਿੰਘ, ਸਰੋਵਰ ਸਿੰਘ, ਸਿੰਘ
ਤੇ ਇਹ ਬਾਈ ਕਿਹੜੇ ਹਾਲਾਤ 'ਚ ਉੱਥੇ ਘੁੰਮ ਰਿਹਾ ਸੀ, ਉਹ ਤਸਵੀਰਾਂ, ਉਹ ਵੀਡੀਓ ਬਾਈ ਉਹਨਾਂ ਨੇ ਕਿਸੇ ਨੇ ਬਣਾਈ ਨਹੀਂ। ਉਹ ਵਿਚਾਰੇ ਸਿੱਧੇ ਬੰਦੇ ਸੀ, ਬਿਠਾ ਕੇ ਗੱਡੀ 'ਚ ਇੱਥੇ ਬਾਈ ਨੂੰ ਲੈ ਕੇ ਆ ਗਏ ਸਾਡੇ ਕੋਲੇ। ਤੇ ਮਨਪ੍ਰੀਤ ਸਿੰਘ ਦੇ ਘਰੇ ਵੀ ਅਸੀਂ ਸੰਪਰਕ ਕੀਤਾ, ਇਹਦੇ ਪਿੰਡ ਹੰਡਿਆਏ। ਇਹਦੇ ਪਿਤਾ ਜੀ ਦੀ ਮੌਤ ਹੋ ਗਈ ਸੀ ਵੀਹ ਸੌ ਇੱਕੀ ਦੇ ਵਿੱਚ ਤੇ ਉਹ ਕਹਿੰਦੇ ਜੀ ਅਸੀਂ ਇਹਨੂੰ ਬੇਦਖਲ ਕੀਤਾ ਹੋਇਆ, ਕਿਉਂਕਿ ਥੋੜ੍ਹਾ ਮੈਂਟਲੀ ਠੀਕ ਨਹੀਂ ਸੀ, ਉਹਨਾਂ ਨੇ ਘਰੋਂ ਬੇਦਖਲ ਕਰਤਾ। ਤੇ ਇਹਦੇ ਭਰਾ ਨਾਲ ਗੱਲ ਹੋਈ ਆ, ਉਹ ਕਹਿੰਦਾ ਵੀ ਇਹ ਸਾਡਾ ਬੇਦਖਲ ਕੀਤਾ ਹੋਇਆ, ਅਸੀਂ ਕੁਛ ਕਰ ਨਹੀਂ ਸਕਦੇ ਇਹਦੇ ਬਾਰੇ। ਮਾਤਾ ਦੀ ਵੀ ਮੌਤ ਹੋ ਚੁੱਕੀ ਆ, ਪਿਤਾ ਜੀ ਦੀ ਵੀ ਮੌਤ ਹੋ ਚੁੱਕੀ ਆ ਤੇ ਭੈਣ ਆ ਉਹ ਚੰਨਣਵਾਲ ਵਿਆਹੀ ਹੋਈ ਆ, ਭੈਣ ਉਹ ਬਾਹਰ ਗਈ ਹੋਈ ਆ।
ਤੇ ਉਹਨਾਂ ਦੇ ਸਾਰਿਆਂ ਦੇ ਸਾਡੇ ਕੋਲੇ ਨੰਬਰ ਵੀ ਆ। ਇਹ ਬਾਈ ਬਲਕਾਰ ਕੰਬਾਈਨ ਵਾਲਿਆਂ ਦੇ ਕੰਮ ਕਰਦਾ ਸੀ, ਉਹ ਦੋਸਤ ਵੀ ਆ ਬਾਈ ਹਰਜਿੰਦਰ ਸਿੰਘ ਇਹਨਾਂ ਦਾ, ਉਹਨਾਂ ਨਾਲ ਵੀ ਗੱਲ ਹੋਈ ਆ। ਉਹ ਵੀ ਦੱਸਦੇ ਆ ਵੀ ਵਧੀਆ ਮਿਹਨਤੀ ਮੁੰਡਾ ਸੀ, ਪਰ ਅਪਸੈਟ ਹੋ ਗਿਆ ਹੁਣ, ਪਤਾ ਨਹੀਂ ਲੱਗਦਾ ਕਦੋਂ ਕੀ ਕਹਿਣਾ, ਕੀ ਕਰਨਾ, ਕਿੱਥੇ ਬਹਿਣਾ, ਕਿੱਥੇ ਨਹੀਂ ਜਾਣਾ, ਕਿੱਥੇ ਕਿਹਨੂੰ ਬੁਲਾਉਣਾ, ਕਿਹਨੂੰ ਨਹੀਂ ਬੁਲਾਉਣਾ। ਤੇ ਫਿਰ ਇਹ ਗੁਰ- ਗੁਰੂ ਦਾ ਸਿੱਖ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਸੀ। ਪਰ waheguru ਜੀ ਨੇ ਕਿਰਪਾ ਕੀਤੀ ਆ ਤੇ ਇਹਨਾਂ ਦੇ ਜਿਹੜੇ ਪਿੰਡ ਵਾਲੇ ਵੀਰਾਂ ਨਾਲ ਵੀ ਸਾਡੀ ਗੱਲ ਹੋਈ ਆ, ਉਹਨਾਂ ਨੇ ਵੀ ਦੱਸਿਆ ਵੀ ਇਹਨੂੰ ਇਹ ਲੋੜਵੰਦ ਆ, ਜੇ ਤੁਸੀਂ ਇੱਥੇ ਤੁਹਾਡੇ ਕੋਲ ਰਹਿ ਪਵੇ ਤਾਂ ਇਹਦੀ ਜ਼ਿੰਦਗੀ ਸੁਧਰ ਜੂ। ਬਾਕੀ ਰੱਖਣ ਵਾਲਾ ਤਾਂ waheguru ਆ ਸੱਚੇ ਪਾਤਸ਼ਾਹ, ਉਹਦਾ ਹੀ ਘਰ ਬਣਾ ਕੇ ਦਿੱਤਾ ਹੋਇਆ, ਉਹਨੇ ਹੀ ਦਵਾਈ ਦਾਰੂ ਦੇਣੀ ਆ, ਉਹਨੇ ਠੀਕ ਕਰਨਾ ਵੀਰੇ ਨੂੰ।
ਹਾਂਜੀ।
ਅਸੀਂ ਤਾਂ ਆਪ ਕਲਯੁਗੀ ਪਾਪੀ ਸੀ, waheguru ਨੇ ਸਾਡੀਆਂ ਡਿਊਟੀਆਂ ਲਾਈਆਂ। ਪਰ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਜਿਹੜੇ ਇਸ ਗੁਰੂ ਦੇ ਸਿੱਖ ਵੀਰ ਨੂੰ ਸੜਕ ਤੋਂ ਰੁਲਦੇ ਨੂੰ ਲੈ ਕੇ ਆਏ ਨੇ। ਸਰਪੰਚ ਅੰਮ੍ਰਿਤਪਾਲ ਸਿੰਘ ਦਾ ਹਨਾ, ਸਰੋਵਰ ਸਿੰਘ, ਹਰਨੂਰ ਸਿੰਘ ਉਹਨਾਂ ਦਾ, ਸੁਖਚੈਨ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਇਸ ਵੀਰ ਨੂੰ ਇੱਥੇ ਤੱਕ ਪਹੁੰਚਦਾ ਕੀਤਾ। ਇੱਕ ਇਹਨਾਂ ਦਾ ਕੋਈ ਰਿਸ਼ਤੇਦਾਰ, ਮਾਮੇ ਮਾਸੀ ਦਾ ਪੁੱਤ, ਭੂਆ ਤਾਏ ਚਾਚੇ ਦਾ ਪੁੱਤ, ਕੋਈ ਭੈਣ ਭਰਾ ਦੇਖਣਾ ਮਿਲਣਾ ਚਾਹੁੰਦਾ, ਸਾਡੇ ਨਾਲ ਸੰਪਰਕ ਵੀ ਜ਼ਰੂਰ ਕਰਿਓ, ਮਿਲ ਕੇ ਵੀ ਜਾਇਓ ਆ ਕੇ। ਉਹਦੇ ਨਾਲ ਇਹ ਵੀਰੇ ਨੂੰ ਹੋਰ ਜ਼ਿਆਦਾ ਆਰਾਮ ਮਿਲੂ, ਚੰਗਾ ਲੱਗੂਗਾ ਜੇ ਇਹਦਾ ਕੋਈ ਭੈਣ ਭਰਾ ਆ ਕੇ ਮਿਲੇ। ਬਾਕੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਕੋਈ ਹੋਰ ਗੁਰੂ ਦਾ ਸਿੱਖ ਇਸ ਹਾਲਾਤ ਦੇ ਵਿੱਚ ਨਾ ਹੋਵੇ, ਉਹਨਾਂ ਦੇ ਆਪਣੇ ਉਹਨਾਂ ਦੀ ਬਾਂਹ ਫੜਨ, ਨਾ ਕਿ ਬੇਦਖਲ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਣ। ਵੱਡੀ ਗੱਲ ਤਾਂ ਇਹ ਹੈ ਜੀ ਵੀ ਇਹ ਵੀਰਾ ਠੀਕ ਹੋਵੇ, ਆਪਣੇ ਜੀਵਨ ਨੂੰ ਦੁਬਾਰਾ ਫੇਰ ਤੋਂ ਚੰਗੇ ਤਰੀਕੇ ਨਾਲ ਬਤੀਤ ਕਰੇ। ਬਾਕੀ ਮਾਂ ਬਾਪ ਵੱਲੋਂ ਬੇਦਖਲੀ ਕੀਤੀ ਹੋਈ ਹੈ, ਮਾਂ ਤਾਂ ਇਸ ਦੁਨੀਆ ਤੋਂ ਚਲੀ ਗਈ, ਬਾਪ ਹੈਗਾ ਵਾ, ਵੀਹ ਸੌ ਇੱਕੀ 'ਚ ਉਹਨੇ ਇਹਨੂੰ ਬੇਦਖਲ ਕਰਤਾ ਸੀ। ਤੇ ਬਸ ਇਹ ਠੀਕ ਹੋਵੇ, ਉਹ ਦੁਬਾਰਾ ਫੇਰ ਇਹਨੂੰ ਆਪਣੇ ਘਰ 'ਚ ਅਪਣਾਉਣ, ਇਹ ਵੀਰਾ ਆਪਦਾ ਘਰ-ਬਾਰ ਵਸਾਵੇ, ਆਪਦੇ ਪਰਿਵਾਰ ਨੂੰ ਅੱਗੇ ਵਧਾਵੇ। ਬਸ ਸਾਡੀ ਤਾਂ ਇਹੀ ਕੋਸ਼ਿਸ਼ ਆ, ਤੁਸੀਂ ਵੀ ਸਾਰੇ ਅਰਦਾਸ ਕਰਿਓ ਵੀਰ ਮਨਪ੍ਰੀਤ ਸਿੰਘ ਵਾਸਤੇ। waheguru ਜੀ ਕਾ ਖਾਲਸਾ।